ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਤੁਹਾਡੇ ਸਾਹਮਣੇ ਮੇਰੇ ਉਸਤਾਦ ਸਵਰਗੀ ਨਛੱਤਰ ਸੱਤਾ ਉਹਨਾਂ ਦਾ ਗਾਇਆ ਹੋਇਆ ਗੀਤ ਆਪ ਜੀ ਦੇ ਸਾਹਮਣੇ ਗਾਉਣ ਲੱਗਿਆ ਹਾਂ। ਉਮੀਦ ਕਰਦਾ ਹਾਂ ਤੁਸੀਂ ਗੌਰ ਨਾਲ ਸੁਣਨ ਦੀ ਕਿਰਪਾਲਤਾ ਕਰੋਗੇ ਤੇ ਵੱਧ ਤੋਂ ਵੱਧ ਲਾਇਕ ਸ਼ੇਅਰ ਕਰੋਗੇ ਤੇ ਪਸੰਦ ਕਰੋਗੇ। ਆਓ ਜੀ, ਗੀਤ ਗਾਉਣ ਲੱਗਿਆ। ਪਿਆਰ ਬਾਪ ਵਾਲਾ ਮਿਲੇ ਨਾ ਨਸੀਬ ਜੀ ਨੂੰ, ਉਸ ਦਾ ਕੀ ਜੀਣ ਮਿੱਤਰੋ। ਪਿਆਰ ਬਾਪ ਵਾਲਾ ਮਿਲੇ ਨਾ ਨਸੀਬ ਜੀ ਨੂੰ, ਉਸ ਦਾ ਕੀ ਜੀਣ ਮਿੱਤਰੋ। ਪੀਓ ਸੱਚ ਦੀ ਸ਼ਰਾਬ ਮੇਰੇ ਹਾਣੀਓ, ਕਿ ਝੂਠ ਦੀ ਦਾ ਪੀਣ ਮਿੱਤਰੋ। ਪੀਓ ਸੱਚ ਦੀ ਸ਼ਰਾਬ ਮੇਰੇ ਹਾਣੀਓ, ਕਿ ਝੂਠ ਦੀ ਦਾ ਪੀਣ ਮਿੱਤਰੋ, ਕਿ ਝੂਠ ਦੀ ਦਾ ਪੀਣ ਮਿੱਤਰੋ। ਨਿਆਣੀ ਉਮਰ ਚ ਮਰ ਜਾਵੇ ਬਾਪ, ਰਹੇ ਜ਼ਿੰਦਗੀ ਚ ਦੁੱਖ ਕੱਟਦਾ। ਚੁੱਪ ਰੋਂਦੇ ਨੂੰ ਕਰਾਵੇ ਸਾਰਾ ਪਿੰਡ ਜੇ ਕਦੇ ਨਹੀਂ ਹਟਾਇਆ ਹਟਦਾ। ਉਹ ਚੁੱਪ ਰੋਂਦੇ ਨੂੰ ਕਰਾਵੇ ਸਾਰਾ ਪਿੰਡ ਜੇ ਉਹ ਕਦੇ ਨਹੀਂ ਹਟਾਇਆ ਹਟਦਾ। ਹੋ ਜੇ ਪਾਗਲਾਂ ਦੇ ਵਾਂਗ ਪਿਓ ਵੇਖ ਕੇ, ਪਾਗਲਾਂ ਦੇ ਵਾਂਗ ਪਿਓ ਵੇਖ ਕੇ ਪੁੱਤਰ ਅੰਗਹੀਣ ਮਿੱਤਰੋ। ਪੀਓ ਸੱਚ ਦੀ ਸ਼ਰਾਬ ਮੇਰੇ ਹਾਣੀਓ, ਕਿ ਝੂਠ ਦੀ ਦਾ ਪੀਣ ਮਿੱਤਰੋ, ਕਿ ਝੂਠ ਦੀ ਦਾ ਪੀਣ ਮਿੱਤਰੋ। ਬਾਪੂ ਬੁੱਢਾ ਹੋ ਕੇ ਮੰਜੀ ਉੱਤੇ ਬੈਠਾ ਹੈ, ਨਾ ਲੋੜ ਜਿੰਦਰਾ ਲਗਾਉਣ ਦੀ। ਹੋ ਸੇਵਾ ਮਾਪਿਆਂ ਦੀ ਕਰੋ ਯਾਰੋ ਰੱਜ ਕੇ, ਨਾ ਲੋੜ ਤੀਰਥਾਂ ਤੇ ਨਹਾਣ ਦੀ। ਹੋ ਸੇਵਾ ਮਾਂ ਪਿਓ ਦੀ ਕਰੋ ਯਾਰੋ ਰੱਜ ਕੇ, ਨਾ ਲੋੜ ਤੀਰਥਾਂ ਤੇ ਨਹਾਣ ਦੀ। ਆਪਾਂ ਮਰੇ ਹੋਏ ਬਾਪੂ ਤੋਂ ਕਹਾ ਕੇ, ਮਰੇ ਹੋਏ ਬਾਪੂ ਤੋਂ ਕਹਾ ਕੇ ਜਾਂ ਵੰਡ ਲੋ ਜ਼ਮੀਨ ਮਿੱਤਰੋ। ਪੀਓ ਸੱਚ ਦੀ ਸ਼ਰਾਬ ਮੇਰੇ ਹਾਣੀਓ, ਕਿ ਝੂਠ ਦੀ ਦਾ ਪੀਣ ਮਿੱਤਰੋ, ਕਿ ਝੂਠ ਦੀ ਦਾ ਪੀਣ ਮਿੱਤਰੋ, ਕਿ ਝੂਠ ਦੀ ਦਾ ਪੀਣ ਮਿੱਤਰੋ। ਪੁੱਤ ਜਿਉਂਦਿਆਂ ਲਵੇ ਨਾ ਸਾਰ ਬਾਪ ਦੀ, ਹੈ ਮਰਦਾਂ ਨੂੰ ਮਿਹਣਾ ਜੱਗ ਤੇ। ਬੁੜ੍ਹਾ ਇੱਕ ਦਿਨ ਹੋਵੇਗਾ ਜ਼ਰੂਰ, ਤੂੰ ਸਦਾ ਨਹੀਂ ਰਹਿਣਾ ਸੱਜ ਵੱਜ ਕੇ। ਬੁੜ੍ਹਾ ਇੱਕ ਦਿਨ ਹੋਵੇਗਾ ਜ਼ਰੂਰ, ਤੂੰ ਸਦਾ ਨਹੀਂ ਰਹਿਣਾ ਸੱਜ ਵੱਜ ਕੇ। ਹੋ ਜੇ ਇੱਕ ਵਾਰੀ ਪੁੱਤ ਬਦਨਾਮ ਜੇ, ਇੱਕ ਵਾਰੀ ਪੁੱਤ ਬਦਨਾਮ ਜੇ, ਕੋਈ ਕਰੇ ਨਾ ਯਕੀਨ ਮਿੱਤਰੋ। ਪੀਓ ਸੱਚ ਦੀ ਸ਼ਰਾਬ ਮੇਰੇ ਹਾਣੀਓ, ਕਿ ਝੂਠ ਦੀ ਦਾ ਪੀਣ ਮਿੱਤਰੋ, ਕਿ ਝੂਠ ਦੀ ਦਾ ਪੀਣ ਮਿੱਤਰੋ। ਸੱਚ ਛੰਨਾ ਵਾਲਾ ਆਖਦਾ, ਜੇ ਭਾਲਦਾ ਹੋਵੇ ਕੋਈ ਲੜਾਈ ਮੁੱਲ ਨੂੰ, ਉਹ ਪਹਿਲਾਂ ਰੋਹਬ ਵਿੱਚ ਦਿੰਦਾ ਰਹਿੰਦਾ ਗਾਲਾਂ ਤੇ ਪਿੱਛੋਂ ਪਕਸਾਉਂਦਾ ਭੁੱਲ ਨੂੰ। ਉਹ ਪਹਿਲਾਂ ਰੋਹਬ ਵਿੱਚ ਦਿੰਦਾ ਰਹਿੰਦਾ ਗਾਲਾਂ ਤੇ ਪਿੱਛੋਂ ਪਕਸਾਉਂਦਾ ਭੁੱਲ ਨੂੰ।